ਚੰਦ ਹਡੂਰਾ ਉਹਦੀ ਫੌਜ ਨੇ ਹਿਮਾਚਲ ਪ੍ਰਦੇਸ਼ ਦੇ ਗਲਭੰਗਾਣੀ ਦੇ ਧਨਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਘੇਰ ਲਿਆ ਬਾਈ ਧਾਰ ਦੀ ਸੈਨਾ ਚਾਰੇ ਪਾਸੇ ਹਜ਼ਾਰਾਂ ਸਿਪਾਹੀਏ ਵਿਚਕਾਰ ਧਨਗੁਰੂ ਗੋਬਿੰਦ ਸਿੰਘ ਤੇ ਦੋ ਚਾਰ ਉਹਨਾਂ ਨਾਲ ਸਿੰਘ ਮਹਾਰਾਜ ਚਾਰੋਂ ਪਾਸੇ ਦੇਖਦੇ ਨੂੰ ਫੌਜੀ ਫੌਜ ਬਹੀ ਧਾਰ ਦੀ ਫੌਜ ਦੇ ਚ ਮੁਗਲ ਸੈਨਾ ਵੀ ਸੀ ਔਰੰਗਜ਼ੇਬ ਦੀ ਇਹ ਸਾਰਾ ਸਿਲਸਿਲਾ ਮਹਾਰਾਜ ਨੇ ਦੇਖਿਆ ਹਰੀ ਚੰਦ ਹਡੂਰਾ ਲਲਕਾਰਦਾ ਹੋਇਆ ਅੱਗੇ ਆਇਆ ਲਈ ਅੱਜ ਅਸੀਂ ਦੇਖਣਾ ਹੈ ਅੜੀ ਸੂਰਬੀਰਤਾ ਨ ਤੁਸੀਂ ਕਿੱਥੇ ਜਾ ਸਕਦੇ ਅੱਜ ਤੁਸੀਂ ਸਾਡੀ ਮੁੱਠੀ ਦੇ ਚੋਂ ਤੁਸੀਂ ਜਾ ਤੇ ਕਿਧਰੇ ਨਹੀਂ ਸਕਦੇ ਪਰ ਫਿਰ ਵੀ ਅਸੀਂ ਤੁਹਾਡਾ ਜੋਹਰ ਦੇਖਣਾ ਹੈ ਸੁਣਿਆ ਹੈ ਤੁਹਾਡਾ ਨਿਸ਼ਾਨਾ ਕਦੀ ਖਤਾ ਨਹੀਂ ਜਾਂਦਾ ਤੁਸੀਂ ਸਾਡੇ ਕਬਜ਼ੇ ਚੋਂ ਜਾ ਤੇ ਸਕਦੇ ਨਹੀਂ ਪਰ ਤੁਹਾਡਾ ਜੋਹਰ ਦੇਖਣਾ ਹੈ ਵੀ ਸਹੀ ਕਿ ਨਹੀਂ ਹਰੀਚੰਦ ਹਡੂਰਾ ਕਹਿੰਦਾ ਤੁਸੀਂ ਵਾਰ ਕਰੋ ਪਹਿਲੇ ਮੇਰੇ ਤੇ ਫਿਰ ਮੈਂ ਵਾਰ ਕਰਾਂਗਾ ਤੀਰ ਨਾਲ ਦੇਖਦੇ ਹਾਂ ਕਿਹਦਾ ਤੀਰ ਨਿਸ਼ਾਨੇ ਤੇ ਲੱਗਦਾ ਹਰੀਚੰਦ ਹਡੂਰੇ ਨੇ ਢਾਲ ਬੰਨੀ ਹੋਈ ਸੀ छाती ਤੇ ਜਿਹਨੂੰ ਸੰਜੋਗ ਕਹਿੰਦੇ ਨੇ ਲੋਹੇ ਦੇ ਵਸਤਰ ਸਿਰ ਤੇ ਵੀ ਲੋਹੇ ਦਾ ਟੋਪ ਰੱਖਿਆ ਹੋਇਆ ਉਸ ਜ਼ਮਾਨੇ ਦੇ ਫੌਜੀ ਰੱਖਦੇ ਸਨ ਆਪਣੇ ਬਚਾਉ ਦਾ ਪੂਰਾ ਸਾਧਨ ਤੇ ਸਤਿਗੁਰੂ ਤੇਵੇਂ ਮੌਜ ਚ ਆ ਰਹੇ ਸਨ ਗਹਿਰਾ ਪਾਲੇ ਇਹ ਸਭ ਕੁਝ ਵੇਖਿਆ ਤੇ ਗਹਿਰਾ ਪਾਲੇ ਤੇ ਸਾਡੀ ਪਕੜ ਦੇ ਚ ਨੇ ਮਹਾਰਾਜ ਨੂੰ ਇਹ ਹਰੀ ਚੰਦ ਕਹਿੰਦੇ ਹੈ ਚਲਾਓ ਤੇ ਸਤਿਗੁਰੂ ਕਹਿੰਦੇ ਨੇ ਜੇ ਫਕੀਰ ਦੀ ਫਕੀਰੀ ਸ਼ਾਂਤੀ ਦੇ ਸਾਗਰ ਦੇ ਵਿਚ ਵਿਸ਼ਰਾਮ ਕਰ ਰਹੀ ਹੈ ਹਰੀ ਚੰਦ ਤੋਂ تیر ਚਲਾਦਾ ਅਜੀਫਕੀ ਜੋਸ਼ ਦੇ ਚ ਨਹੀਂ ਆਇਆ ਕੀ ਹੋਇਆ ਤੁਸੀਂ ਗਹਿਰਾ ਬਾਲੇ ਕੀ ਹੋਇਆ ਹਜ਼ਾਰਾਂ ਦਾ ਇਕੱਠ ਹੈ ਤੁਹਾਡਾ ਅਸੀਂ ਦੋ ਚਾਰ ਕੀ ਹੋਇਆ ਤੁਹਾਡੇ ਕੋਲ ਹਾਥੀ ਘੋੜੇ ਸਾਰਾ ਸਾਜ਼ੋ ਸਮਾਨ ਸ਼ਸਤਰ ਵਸਤਰ ਹੈ ਐ ਸੋ ਵੀਸ ਸੈਟਰਡੇ ਕੋ ਕੁਛ ਨਹੀਂ ਕੋਈ ਗੱਲ ਨਹੀਂ ਫਕੀਰ ਅਜੇ ਸ਼ਾਂਤੀ ਦੇ ਸਾਗਰ ਦੇ ਵਿੱਚ ਬੈਠਾ ਤੂੰ ਤੀਰ ਚਲਾ ਹਰੀ ਚੰਦਨਰੋਂ ਖੁਸ਼ ਹੋ ਗਿਆ ਹੈਲੋ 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 ਕੋਈ ਹੁਣ ਇੰਜ ਨਹੀਂ ਆਖੇਗਾ ਨਿਹੱਥੇ ਤੇ ਤੀਰ ਚਲਾਇਆ ਹੈ ਔਰ ਇਹ ਚੰਗਾ ਮੌਕਾ ਦੇ ਦਿੱਤਾ ਹੈ ਗੁਰੂ ਗੋਬਿੰਦ ਸਿੰਘ ਜੀ ਨੇ ਔਰ ਅੰਦਰੋਂ ਕਹਿੰਦਾ ਨੀਤੀ ਦੇ ਪੰਡਤ ਨਹੀਂ ਨੇ ਰਾਜਨੇਤਿਕ ਨਹੀਂ ਨੇ ਕਿਉਂਕਿ ਰਾਜਨੇਤਿਕ ਕਤਈ ਕਿਸੇ ਨੂੰ ਮੌਕਾ ਨਹੀਂ ਦਿੰਦਾ ਹਰੀਚੰਦ ਅਗਰ ਮੌਕਾ ਦੇ ਰਿਆ ਸੀ ਉਹਨੇ ਸੰਜੋ ਪਹਿਨੀ ਹੋਈ ਸੀ ਉਹਨੇ ਲੋਹੇ ਦੇ ਕਪੜੇ ਪਹਿਨੇ ਹੋਏ ਸਨ ਤਾਲਵੀ ਸੀਨੇ ਤੇ ਬੰਨੀ ਹੋਈ ਸੀ ਉਹਨੂੰ ਪਤਾ ਸੀ ਸਤਿਰ ਨੇ ਮੇਰਾ ਕੁਝ ਨਹੀਂ ਵਿਗਾੜਨਾ ਸਤਗੁਰ ਕਹਿਣ ਲੱਗੇ ਤੋਂ تیر ਚਲਾ ਦਸਮ ਗ੍ਰੰਥ ਦੇ ਇਹ ਬੋਲ ਨੇ ਹਰੀ ਚੰਦ ਕੋਪਿਓ ਕਮਾਣੰ ਸਵਾਰੰ ਬੜਾ ਕਰੋਧ ਦੇ ਚਾਇਆ ਹਰੀ ਚੰਦ ਜੋਸ਼ ਦੇ ਚਾਇਆ ਉਹਨੇ تیر ਬੱਥੇ ਚੌਕੜਿਆ ਨਿਸ਼ਾਨਾ ਮਹਾਰਾਜ ਦੇ ਛੇ ਨੇ ਦਾ ਲਾਇਆ ਐਸਾ ਹੋਇਆ ਉਹ ਤੀਰ ਸਿਰ ਦੇ ਉਪਰੋਂ ਲੰਘ ਗਿਆ ਲਗੇ ਅਰੇ ਹਰੀ ਚੰਦ ਕੋਪਿਓ ਕਮਾਣੰ ਸਵਾਰ ਪ੍ਰਥਮ ਬਾਜੀੰ ਤਾਣ ਬਾਣੰ ਪ੍ਰਹਾਰੰ ਉਹਨੇ ਬੱਥੇ ਦੇ ਚੋਂ ਤੀਰ ਕਢਿਆ ਖਿੱਚ ਕੇ ਮਾਰੇ ਹੈ ਉਸ ਤੀਰ ਨੇ ਪ੍ਰਹਾਰ ਨਹੀਂ ਕੀਤਾ ਨਹੀਂ ਲਗੇ ਪਰ ਆਪ ਸੁਣ ਕੇ ਹੈਰਾਨ ਹੋਵੋਗੇ ਮਹਾਰਾਜ ਜੋ ਕੁਝ ਥੇ ਪਹਿਲੇ ਵਾਕਿਜ ਕਹਿ ਰਹੇ ਨੇ ਉਹਨੇ ਛਾਤੀ ਦਾ ਨਿਸ਼ਾਨਾ ਬਣਾਉਂਦਿਆਂ ਬਣਾਉਂਦਿਆਂ ਇੱਕਦਮ ਘੋੜੇ ਦਾ ਨਿਸ਼ਾਨਾ ਬਣਾਇਆ ਵੀ ਚਲੋ ਛਾਤੀ ਤੋਂ ਤੀਰ ਖਦਾ ਵੀ ਜਾ ਸਕਦਾ ਇਤਨਾ ਲੰਬਾ ਚੌੜਾ ਇਹ ਘੋੜਾ ਇਹਨੂੰ ਖਤਮ ਕਰੀਏ ਸੁਣਿਆ ਇਹ ਘੋੜਾ ਪਹਾੜਾਂ ਤੋਂ ਵੀ ਨਸ ਜਾਂਦਾ ਹੈ ਇਤੇ ਪੰਛੀਆਂ ਦੀ ਤਨਾ ਉੱਡ ਕੇ ਵੱਜ ਜਾਂਦਾ ਹੈ ਇਹਨੂੰ ਪਹਿਲੇ ਮਾਰੀਏ ਇਸ ਘੋੜੇ ਨੂੰ ਪਹਿਲੇ ਖਤਮ ਕਰੀਏ ਇਹ ਸਾਰੀ ਕਥਾ ਇਹ ਜੀ ਲਿਖੀ ਹੋਈ ਹੈ ਪਰ ਉਹ ਤੀਰ ਨਾ ਸਤਗੁਰੂ ਨੂੰ ਲਗਿਆ ਨਾ ਗੋੜੇ ਨੂੰ ਇਹ ਹਰੀ ਚੰਦ ਹੁਣ ਸੋਚਦਾ ਹੈ ਹੁਣ ਮੈਨੂੰ ਮੌਕਾ ਦੇਣਾ ਪਏਗਾ ਗੁਰੂ ਗੋਬਿੰਦ ਸਿੰਘ ਨੂੰ ਉਕੇ ਸਟ੍ਰੇਨ ਆਨ देयर ਉਹਨਾਂ ਨੇ ਪਹਿਲੇ ਮੈਨੂੰ ਮੌਕਾ ਦਿੱਤਾ ਏ تیر ਚਲਾਣ ਦਾ ਹੁਣ ਮੈਨੂੰ ਇਹਨਾਂ ਨੂੰ ਦੇਣਾ ਪੈਣਾ ਹੈ ਤੋ ਹਰੀ ਚੰਦ ਕਹਿੰਦੇ ਨੇ ਹੁਣ ਤੁਸੀਂ تیر ਚਲਾਓ ਮਹਾਰਾਜ ਕਹਿੰਦੇ ਨੇ ਹਰੀ ਚੰਦ ਅਜੇ ਵੀ ਫਕੀਰ ਦੀ ਫਕੀਰੀ ਜੋਸ਼ ਵਿੱਚ ਨਹੀਂ ਆਈ ਅਜੇ ਵੀ ਸ਼ਾਂਤ ਸਾਗਰ ਦੇ ਚ ਆਨੰਦਿਤ ਹੈ ਤੋ ਇੱਕ تیر ਹੋਰ ਚਲਾਓ ਅੰਦਰੋਂ ਖੁਸ਼ ਹੋਇਆ ਹੈ ਹਰੀ ਚੰਦ ਇਹ ਤੇ ਬਿਲਕੁਲ ਰਾਜਨੀਤੀ ਨਹੀਂ ਜਾਣਦਾ ਵਾਕਈ ਫਕੀਰ ਦੇ ਫਕੀਰ ਇਹ ਤੇ ਬਿਲਕੁਲ ਰਾਜਨੀਤੀ ਦੇ ਪੰਡਤ ਨਹੀਂ ਨੇ ਕੁਝ ਵੀ ਨਹੀਂ ਜਾਣਦੇ ਦੁਸ਼ਮਣ ਨੂੰ ਦੁਬਾਰਾ ਮੌਕਾ ਦੇ ਰਹਿ ਮੈਂ ਤੇ ਘੋੜੇ ਨੂੰ ਖਤਮ ਕਰਨ ਦੀ ਸੋਚੀ ਸੀ ਕਿਦਦੇ ਜਾ ਨਾ ਸਕਣ ਸਾਡੀ ਪકડ 'ਚ ਇਹ ਫਿਰ ਦੁਬਾਰਾ ਮੈਨੂੰ ਮੌਕਾ ਦੇ ਰਹਿਣੇ ਮਹਾਰਾਜ ਕਹਿੰਦੇ ਨੇ ਦੁਤੀਏ ਤਾਕ ਕੇ ਤੀਰ ਮੋਖੋ ਚਲਾਇਓ ਰਖਿਓ ਦੇਵ ਮੈਂ ਕਾਨ ਛੁਏ ਕੇ ਸਿਦਾਇਓ ਉਸ ਅਕਾਲ ਪੁਰਖ ਨੇ ਮੇਰੀ ਐਸੀ ਰਖਸ਼ਾ ਕੀਤੀ ਉਹ ਤੀਰ ਮੇਰੇ ਕੰਨਾਂ ਨੂੰ ਛੂ ਕੇ ਲੰਗੇ ਸਤਗੁਰ ਇੰਜ ਕਹਿੰਦੇ ਨੇ ਨਿਸ਼ਾਨਾ ਤੇ ਬਣਾਇਆ ਉਸਨੇ ਸੀਨੇ ਛਾਤੀ ਦਾ ਔਰ ਤੀਰ ਕੰਨਾਂ ਨੂੰ ਛੂ ਕੇ ਲੰਘਦੇ ਦੁਤੀਏ ਤਾਕ ਕੇ ਇਸ ਸ੍ਰੀ ਮਖਵਾਕ ਪਾਦਸ਼ਾਹੀ ਦਸਵੀਂ ਬਚਿੱਤਰ ਨਾਟਕ ਦੁਤੀਏ ਤਾਕ ਕੇ ਤੀਰ ਮੋਖੋ ਚਲਾਇਓ ਰਖਿਓ ਦੇਵ ਮੈਂ ਕਾਨ ਛੁਏ ਕੇ ਸਿਦਾਇਓ ਤੀਰ ਲੰਘਿਆ ਲਗਿਆ ਹੀ ਨਹੀਂ ਅੰਦਰੋਂ ਤੇ ਬੜਾ ਸ਼ਰਮਸਾਰ ਹੋਇਆ ਹਰੀ ਚੰਦ ਬਈ ਮੈਂ ਆਪਣੇ ਆਪ ਨੂੰ ਇਤਨਾ ਨਿਸ਼ਾਨੇ ਬਾਜ਼ ਕਹਿ ਰਿਹਾ ਸੀ ਦੂਜਾ ਨਿਸ਼ਾਨਾ ਵੀ ਖਤਾ ਗਿਆ ਪਹਿਲਾ ਘੋੜੇ ਨੂੰ ਨਹੀਂ ਲੱਗਿਆ ਤੇ ਦੂਜਾ ਸਤਗੁਰੂ ਨੂੰ ਨਹੀਂ ਲੱਗੇ ਤੇ ਹੁਣ ਤੇ ਗੁਰੂ ਗੋਬਿੰਦ ਸਿੰਘ ਆਪਣਾ ਧਨਸ਼ਬਾਨ ਸੰਭਾਲਣ ਗਏ ਸੁਣਿਆ ਬੜੇ ਨਿਸ਼ਾਨਚੀ ਨੇ ਹਰੀ ਚੰਦ ਕਹਿੰਦਾ ਹੈ ਮਹਾਰਾਜ ਹੁਣ ਤੁਸੀਂ ਚਲਾਓ ਤੀਰ ਨੀਤੀ ਦੇ ਮਤਲਬ ਮੈਨੂੰ ਤੁਹਾਨੂੰ ਮੌਕਾ ਦੇਣਾ ਪਏਗਾ ਚਲਾਓ ਤੁਸੀਂ ਤੇ ਹਰੀ ਚੰਦ ਅਜੇ ਵੀ ਫਕੀਰ ਦੀ ਫਕੀਰੀ ਜੋਸ਼ ਵਿੱਚ ਨਹੀਂ ਆਈ ਮਿੱਤਰਾ ਇੱਕ ਤੀਰ ਤੋਂ ਹੋਰ ਚਲਾ ਦੇ ਇਨਾ ਬੌਲਾਂ ਨੂੰ ਜਦ ਮੈਂ ਪੜਿਆ ਹੈ ਇਨਾ ਜਿਗਰਾ ਇਹ ਨਾਂਬਰ ਵਾਸ ਦਾ ਮਾਦਾ ਕੋੜੇ ਬੌਲ ਵੀ ਸਹਾਰੀ ਜਾ ਰਹੇ ਨੇ ਔਰ ਤੀਰ ਉਹ ਚਲਾ ਰਿਹਾ ਤਾਂ ਵੀ ਸ਼ਾਂਤ ਬੈਠਾ ਤਾਂ ਵੀ ਸ਼ਾਂਤ ਹੋਏ ਇੱਕ ਕਹਿਣ ਮਾਤਰ ਗੱਲਾਂ ਨਹੀਂ ਗਹਿਰਾਈ ਚ ਜਾਓਗੇ ਅਨਹੋਣੀ ਘਟਨਾ ਲੱਗਦੀ ਜਦ ਸਤਗੁਰ ਨੇ ਕਿਹਾ ਜੇ ਵੀ ਫਕੀਰ ਉਹਦੀ ਫਕੀਰੀ ਜੋਸ਼ ਦੇ ਚ ਨਹੀਂ ਆਈ ਤੂੰ ਇੱਕ ਤੀਰ ਹੋਰ ਚਲਾ ਲੈ ਹਰੀ ਚੰਦ ਹੁਣ ਸੋਚਦਾ ਦੋ ਤੀਰ ਮੇਰੇ ਖਦਾ ਚਲੇਗੇ ਤੇ ਤੀਸਰਾ ਥੋੜੀ ਖਦਾ ਜਾਣਾ ਹੈ ਇਹ ਜਾਣ ਜਾਣ ਕੇ ਮੈਨੂੰ ਮੌਕਾ ਦੇ ਰਹੇ ਨੇ ਇਹ ਬਿਲਕੁਲ ਕੁਝ ਨਹੀਂ ਜਾਣਦੇ ਅਦਕੀ ਯੋਜਨਾ ਚਲਾਕੀ ਕੀ ਸੀ ਸਤਗੁਰੂ ਦੀ ਜਿਹੜਾ ਕਮਰ ਕਸਾ ਸੀ ਨਾ ਉਹਦਾ ਨਿਸ਼ਾਨਾ ਬਣਾਇਆ ਥੱਲੇ ਮਹਾਰਾਜ ਨੇ ਇੱਕ ਚਮੜੇ ਦੀ ਪੇਟੀ ਬੰਨੀ ਹੋਈ ਸੀ ਉੱਪਰ ਕਮਰ ਕਸਾ ਕਪੜੇ ਦਾ ਸੀ ਰੇਸ਼ਮੀ ਕਪੜੇ ਦਾ ਸੂਰਵੀਰ ਗੋੜੇ ਦੀ ਜਦ ਅਸਵਾਰੀ ਕਰਦੇ ਨੇ ਤੇ ਘੋੜੇ ਦੀ ਅਸਵਾਰੀ ਦੇ ਸਰੀਰ ਹਿੱਲਦਾ ਬਾਉ ਸਰੀਰ ਦੇ ਅੰਦਰ ਦੇ ਆਜ਼ਾਦਦਰ ਨਾ ਹੋ ਜਾਣ ਤੋਂ ਕਮਰ ਕਸਾ ਬੰਨਣਾ ਸਤਗੁਰ ਨੇ ਪੇਟੀ ਬੰਨ੍ਹਣੀ ਹੋਈ ਸੀ ਚਮੜੇ ਦੀ ਉਹਦੇ ਉੱਪਰ ਕਮਰ ਕਸਾ ਕੀਤਾ ਹੋਇਆ ਸੀ ਰੇਸ਼ਮੀ ਕਪੜੇ ਦਾ ਉਹਨੇ ਪੇਟੀ ਦਾ ਨਿਸ਼ਾਨਾ ਬਣਾਇਆ ਵੀ ਪਹਿਲੀ ਦਫਾ ਮੈਂ ਸੀਨੇ ਦਾ ਨਿਸ਼ਾਨਾ ਬਣਾਇਆ ਉਹ ਤੀਰ ਉੱਪਰ ਉੱਠ ਕੇ ਕੰਨ ਦੇ ਕੋਲੋਂ ਲੰਘ ਗਿਆ ਉਸ ਤੋਂ ਪਹਿਲੇ ਕੋੜੇ ਦਾ ਨਿਸ਼ਾਨਾ ਬਣਾਇਆ ਉਹ ਤੀਰ ਸਤਗੁਰ ਦੇ ਸਿਰ ਦੇ ਉੱਪਰੋਂ ਲੰਘੇ ਫਿਰ ਉੱਥੇ ਤੱਕ ਜਾਂਦਾ ਜਾਂਦਾ ਉੱਚਾ ਹੋ ਜਾਂਦਾ ਅੱਧਕੀ ਉਹਨੇ ਮਹਾਰਾਜ ਦੇ ਕਮਰ ਕੱਸੇ ਦਾ ਨਿਸ਼ਾਨਾ ਬਣਾਇਆ ਮਹਾਰਾਜ ਇੰਜ ਲਿਖਦੇ ਨੇ ਤੀਤੀਏ ਤੀਰ ਮਾਰਿਓ ਸੋ ਪੇਟੀ ਮਜਾਰੰ ਵਿਦਯੰ ਚਿਲਕ ਤੰਗ ਦਵਾਲ ਪਾਰੰ ਪਧਾਰੰ ਚਿੱਲਕਤੰ ਰੇਸ਼ਮੀ ਕਪੜਾ ਉਹ تیر ਨਿਸ਼ਾਣੇ ਤੇ ਲਗਿਆ ਮਹਾਰਾਜ ਇਹ ਨਹੀਂ ਕਹਿੰਦੇ ਉਹ ਜਿਹੜਾ ਕਮਰ ਕੱਸਾ ਸੀ ਸਾਡਾ ਉਹ ਵਿਨੇ ਆ ਗਿਆ ਖੱਲੇ ਜਿਹੜੀ ਅਸੀਂ ਪੇਟੀ ਚਮੜੇ ਦੀ ਪਹਿਨੀ ਹੋਈ ਸੀ ਉਹਨੂੰ ਵੀ ਉਸਨੇ ਵਿਨੇ ਆ ਚੁਭੀ ਚੁੰਚ ਚਰਮੰ ਕਛੂ ਘਾਇ ਨਾ ਆਇਓ ਕਲੇ ਕਵਲੰਗ ਜਾਨ ਦਾ ਸੰਗ ਬਚਾਇਆ ਇਤਨੀ ਜੀ ਚੁੰਜ ਸਾਡੇ ਪੇਟ ਨੂੰ ਜ਼ਰੂਰ ਲੱਗੇ ਕਮਰ ਕਸੇ ਨੂੰ ਵਨ ਗਈ ਪੇਟੀ ਨੂੰ ਵੀ ਵਨ ਗਈ ਉਹ ਤੀਰ ਦੀ ਨੌਕ ਥੋੜੀ ਜੀਆਂ ਨੌਕ ਸਾਡੇ ਪੇਟ ਦੀ ਉੱਪਰ ਦੀ ਚਮੜੀ ਨੂੰ ਲੱਗੇ ਥੋੜੀ ਜੀਆਂ ਚਮੜੀ ਇੱਕ ਪਾਸੇ ਹੋਈ ਹਲਕੀ ਜੀਆਂ ਖੂਨ ਦੀ ਧਾਰਾ ਵਗੇ चुभी चुंच चर्मम कछू घाए ना आयो कोई विशेष तरह दा सानू जखम नहीं आया कले कावलंग जान दा संग बचाए जब ओ चुंज थोड़ी जियां लगे तो महाराज कहंदे हरिचंद सुन जबए बाण लागयो तबए रोस जाग हुण फकीर दी फकीरी रोस से जाग ਹੁਣ ਤੂੰ ਜੇ ਰੱਬ ਦਾ ਵਾਸਤਾ ਵੀ ਪਾਵੇਂ ਗੋਬਿੰਦ ਸਿੰਘ ਦਾ ਤੀਰ ਨਹੀਂ ਰੁਕੇਗਾ ਨਹੀਂ ਰੁਕੇ ਹੁਣ ਫਕੀਰ ਦੀ ਫਕੀਰੀ ਜੋਸ਼ ਚ ਚਲੀ ਮਹਾਰਾਜ ਨੇ ਇੱਕਦਮ ਬੱਥੇ ਚੋਂ ਤੀਰ ਕੱਢਿਆ ਐਸਾ ਖਿੱਚ ਕੇ ਉਸਨੇ ਉਹਨਾਂ ਨੇ ਨਿਸ਼ਾਨਾ ਮਾਰਿਆ ਐਥੇ ਨੱਕ ਦੇ ਕੋਲ ਲੱਗਿਆ ਤੇ ਨੱਕ ਦੇ ਉੱਤੇ ਕੁਝ ਪੈਨੇਆ ਨਹੀਂ ਸੀ ਬਾਕੀ ਦੇ ਸਾਰਾ ਲੋਹੇ ਨਾਲ ਢਕੇ ਹੋਇਆ ਸੀ ਸਿਰ ਬਿਨੇ ਆ ਗਿਆ ਔੜੇ ਤੋਂ ਥੱਲੇ ਜਾ ਡ ਗਿਆ ਸਰਸਿ ਰਹਾ ਜਬੇ ਬਾਣ ਲਾਗਿਓ ਤਵੇ ਰੋ ਸ ਜਾਗਿਓ ਕਰੇਲੇ ਕਮਾਨੰ ਹਣੰਗ ਬਾਣ ਦਾਣੰ ਹਰੀ ਚੰਦ ਮਾਰੇ ਸੋ ਜੋਧਾਲੇ ਤਾਰੇ ਜੈਸੇ ਹਰੀ ਚੰਦ ਨੂੰ ਤੀਰ ਲਗਿਆ ਥੱਲੇ ਗਿਰਿਆ ਉਹਦੇ ਜਿਤਨੇ ਯੋਧੇ ਸਨ ਭਜ ਪਏ ਨਸ ਪੇ ਵੇ ਸਾਡਾ ਸੈਨਾਪਤੀ ਮਾਰੇ ਗਿਆ ਤੇ ਹਰੀ ਚੰਦ ਨੂੰ ਖਾਬੋ ਖਿਆਲ ਵਿੱਚ ਵੀ ਨਹੀਂ ਸੀ ਇਸ ਤਰ੍ਹਾਂ ਦਾ ਘਟਨਾ ਹੋ ਸਕਦੀ ਹਰੀ ਚੰਦ ਮਾਰੇ ਸੋ ਜੋਧਾਨਿਤਾਰੇ ਸਵੇ ਬੀਰ ਧਾਏ ਸਰੋਗੰ ਚਲਾਏ ਜਦ ਸਾਰੇ ਨਸ ਭੈ ਮਹਾਰਾਜ ਕਹਿੰਦਾ ਸੀ ਇਥੇ تیرਾਂ ਦੀ ਬਾਰਿਸ਼ ਹੀ ਚਲਾ ਦਿੱਤੀ ਹਰੀ ਚੰਦ ਹੁਣ ਇਹ ਬਾਰਿਸ਼ ਤੋਂ ਰੋਗ ਜਿੰਨੀ ਰੋਗ ਸਕਦਾ ਫਕੀਰ ਜੋਸ਼ ਦੇ ਚਾਗੇ ਫਕੀਰ ਦੀ ਫਕੀਰੀ ਉਹ ਬੇਰਸ ਦੇ ਚਾ ਗਈ ਹੈ ਲੇਕਿਨ ਜਦ ਵੀ ਕੋਈ ਇਤਿਹਾਸ ਦਾ ਪਰਚੋਲੀਆ ਬਚਿਤ੍ਰ ਨਾਟਕ ਪੜਦਾ ਹੈ ਕਿਸੇ ਵੀ ਜਾਣੇ ਦੁਸ਼ਮਣ ਨੂੰ ਤਿੰਨ ਦਫਾ ਮੌਕਾ ਦੇਣਾ ਇਹ ਗੁਰੂ ਗੋਬਿੰਦ ਸਿੰਘ ਦੇ ਹਿੱਸੇ ਆਇਆ ਅੱਜ ਤੱਕ ਮੈਂ ਜਾਣੇ ਜੰਗ